ਚੱਕੋ ਸਮਾਨ ਕੱਢ ਲਿਆ।
ਕੱਢਣ ਦੇ ਆ ਤੁਸੀਂ, ਚੱਕ ਲਓ। ਚਲੋ ਜੀ, ਮੈਂ ਵੀ।
ਚਲੋ ਜੀ।
ਲਓ ਜੀ, ਆਪਾਂ ਆ ਗਏ ਹਾਂ ਬੜੀ ਦੂਰ।
ਬੜੀ ਦੂਰ।
ਚਲੋ ਉਹ ਵੀ ਭਾਜੀ
ਸਮਾਨ ਸਾਰਾ ਕੱਢ ਲਿਆ ਆ ਤੇ ਹੁਣ ਆਪਾਂ ਚੱਲੇ ਆ ਰੂਮ 'ਚ।
ਆਪਾਂ ਨੂੰ ਲੱਗ ਹੀ ਗਏ ਦੋ ਕੁ ਘੰਟੇ ਨਾ ਆਉਂਦੇ ਨੂੰ ਉਧਰੋਂ।
ਕਾਫੀ ਟਾਈਮ ਲੱਗ ਗਿਆ ਆਪਾਂ ਨੂੰ। ਨਹੀਂ, ਦੋ ਘੰਟੇ।
ਦੋ ਢਾਈ ਘੰਟੇ ਦਾ ਰਾਹ ਹੋਰ ਸੀ ਹਜੇ ਸਾਡਾ।
ਹਾਂ।
ਉਹ ਵੀ ਅਸੀਂ ਰਾਹ 'ਚ ਸਟੇ ਕਰ
ਸਾਡੇ ਸਾਡੇ ਬੈਗ ਚੈੱਕ ਕਰ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਬੈਗ।
ਕਰਕੇ ਸਵੇਰੇ ਨਿਕਲਾਂਗੇ। ਕਿੰਨੇ ਦਿਨਾਂ ਦੇ ਆਏ ਆ ਬਾਹਰ, ਉਹ ਤੁਸੀਂ ਦੱਸਿਓ ਸਾਨੂੰ।
ਹੂੰ।
ਸਮਾਨ ਦੇਖ ਕੇ ਦੱਸੋ ਕਿੰਨੇ ਦਿਨਾਂ ਦਾ ਹੋਊਗਾ।
ਕਿੰਨੇ ਦਿਨਾਂ ਦਾ ਤੁਸੀਂ ਗੈਸ ਕਰ ਲਿਓ।
ਮੈਂ ਕਿਹਾ ਆਪਾਂ ਸਾਰੇ ਜਣੇ ਦੱਸੋ ਕਿੰਨੇ ਦਿਨਾਂ ਦੇ ਆਏ ਆ, ਸਮਾਨ ਦੇਖ ਕੇ ਦੱਸੋ। ਚਾਰ ਘੰਟੇ ਹਾਂ, ਕਿੰਨੇ ਦਿਨਾਂ ਦੇ ਸਮਾਨ ਆ ਸਾਡੇ ਕੋਲ ਜਿੰਨਾ ਹੈਗਾ ਆ, ਇਹ ਤੁਸੀਂ ਸਾਰੇ ਜਣੇ ਦੱਸੋ ਕਿੰਨੇ ਦਿਨਾਂ ਦਾ ਹੋ ਸਕਦਾ।
ਹਜੇ ਥੋੜਾ ਵਿੱਚ ਹੋਰ ਸਮਾਨ ਪਿਆ ਆ।
ਸਮਾਨ। ਲਓ ਜੀ, ਆ ਜਾਓ।
ਹੋ ਜੀ।
ਕਮਰਾ ਦੇਖ ਸਾਡਾ ਦੇ।
ਇਹ ਨਹੀਂ ਆ ਕਮਰਾ।
ਆਹ ਦੇ ਕਮਰਾ।
ਉਹ ਨਹੀਂ ਭਰਾ, ਇਹ ਨਹੀਂ।
ਪਹਿਲਾਂ ਮੈਨੂੰ ਵੀ ਇਹੀ ਲੱਗਾ, ਮੈਂ ਕਿਹਾ ਇਹ ਕਮਰਾ।
ਤੁਸੀਂ ਪਹਿਲੇ ਪਹੁੰਚ ਗਏ?
ਹੋਰ ਅਸੀਂ ਪਹਿਲੇ ਪਹੁੰਚ ਗਏ। ਚਲੋ ਜੀ।
ਲੋ ਜੀ, ਆ ਗਏ ਅਸੀਂ।
ਨਿਆਣੇ ਜਿਹੜੇ ਸਾਡੇ ਆ, ਇੱਕ ਤਾਂ ਸੋ ਗਿਆ, ਸੁੱਤਾ ਉੱਠ ਗਿਆ।
ਸਾਡੇ ਲਈ ਤਾਂ ਥੱਲੇ ਲਾਇਆ ਗੱਦਾ ਤੁਸੀਂ ਇਹਨਾਂ ਨੇ ਭਾਜੀ।
ਆਹ ਦੇਖੋ ਇਹਨਾਂ ਦਾ ਗੱਦਾ।
ਤੁਹਾਡੇ ਲਈ ਪਹਿਲੇ ਲਾ
ਇਹ ਤੁਸੀਂ ਦੋਨੇ ਜਣੇ ਇੱਥੇ ਸੋ ਜਾਓਗੇ, ਠੀਕ ਹੈ?
ਪਹਿਲਾਂ ਤਾਂ ਮੈਂ ਸੋਚਿਆ ਖਰਾ ਉਹ ਬਾਹਰ ਆ।
ਅੱਛਾ, ਅੱਜ ਭੈਣ ਭਰਾਵਾਂ ਦੀ ਮੈਚਿੰਗ ਮੈਚਿੰਗ
ਹੋਰ ਆ।
ਹੈ।
ਦੀਦੀ, ਮੈਂ ਕਹਿੰਦਾ ਦੀਦੀ, ਪਹਿਲਾਂ ਮੈਂ ਸੋਚਿਆ ਖਰਾ ਉਹ ਬੈੱਡ ਲੱਗੇ ਆ ਮੂਹਰੇ ਮੇਰੇ ਕਮਰੇ।
ਉਹ ਮੈਂ ਵੀ ਇਹੀ ਸੋਚਿਆ ਹੁੰਦੀ ਨੇ।
ਮੈਂ ਤੁਸੀਂ ਸਾਨੂੰ ਬਰਾਂਡਾ ਹੀ ਦੇ ਦਿੱਤਾ ਘਰਾਂ ਅੱਠ ਸੌ ਦੇ। ਲਓ ਜੀ।
ਆਹ ਦੇਖੋ ਜੀ, ਜਿਹੜਾ ਸਾਡਾ ਕੰਬਲ।
ਕੰਬਲ ਦਾ ਭਾਈ ਮੋੜੀ ਦਾ ਬੰਨਿਆ ਲੱਗਦਾ।
ਭਾਜੀ ਭਾਜੀ ਪੱਕੇ ਪੱਕੇ ਬਾਹਰੋਂ ਆਏ ਆ।
ਇਹ ਭਰਾਵੋ, ਇਹ ਦੇ ਇੰਨੇ ਕੰਬਲ ਤੇ ਵਾਲੀ ਕੌਡਾ ਵਾਲਾ ਕੰਬਲ ਆ।
ਆਹੋ ਓਏ।
ਲੈ ਤਾਂ।
ਮੈਂ ਕਹਿੰਦੀ ਇੰਨੇ ਕੁ ਕੰਬਲ ਦੀ ਤੈ।
ਲਾਵਾਂ ਮੈਂ ਆਪਣੀ ਚਾਦਰ ਨੂੰ ਖੁੱਲ ਗਿਆ, ਖੁੱਲ ਗਿਆ। ਦੇਖੋ ਤਾਂ ਫੋਨ ਨਾ ਕਰੇ।
ਇੱਧਰ ਰੱਖ ਲਓ, ਸਵੇਰ ਨੂੰ ਬੰਨਣਾ।
ਵਾਹ ਜੀ ਵਾਹ।
ਆਹੋ ਭਾਜੀ, ਇੱਥੇ ਲਾ ਲਓ ਨਾ।
ਬਿੱਕੂ, ਇਹੋ ਜਿਹੇ ਕੰਮ ਤੁਸੀਂ ਵੀ ਕਰਨੇ ਆ ਫੇ।
ਆਹ ਕਰਤਾ ਮੈਂ ਕੰਬਲ ਆ ਲੈ ਚੱਲ।
ਨੰਨੂ ਸਾਡਾ ਸੌਂ ਗਿਆ।
ਇਦਾਂ ਹੀ ਆ ਇਦਾਂ।
ਚਲੋ ਜੀ।
ਉਹ ਜਾਗਦਾ ਆ, ਉਹ ਪ੍ਰਧਾਨ ਜੀ ਉਹ
ਉਹ ਕਹਿੰਦੇ ਮੈਂ ਠੰਡ ਲਾ ਦੇ ਮਾਮਾ।
ਉਹ ਆਪ ਦੁੱਧ ਵਾਲ ਕੇ ਲਿਆਉਣਾ, ਤਿਆਰ ਹੋ ਕੇ ਬਹਿ ਗਿਆ।
ਦੁੱਧ।
ਭਾਈ ਕੀ ਹੋਇਆ?
ਮੈਨੂੰ ਕਹਿੰਦਾ ਮੈਂ ਤਿੰਨ ਵਜੇ ਆ ਜਾਣਾ। ਮੈਂ ਕਿਹਾ ਸੋਨੀਆ ਤਿੰਨ ਵਜੇ ਤਿਆਰ।
ਅਸੀਂ ਕਿਹਾ ਨਹੀਂ, ਚਾਰ ਕੋ ਚੱਲਦੇ ਆ ਅੰਕਲ।
ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਚਾਰ ਵਜੇ ਚੱਲਦਾ।
ਨਹੀਂ ਨਹੀਂ,
ਚਾਰ ਵਜੇ ਤਿਆਰ ਹੁੰਦੇ ਆ। ਮੈਂ ਢਾਈ ਵਜੇ ਹੋ ਕੇ ਤਿਆਰ ਬਹਿ ਗਿਆ। ਇਹਨੂੰ ਤੇ ਉਹਦੀਆਂ ਗੱਲਾਂ ਸੁਣਦਾ, ਉਹਨੇ ਚਾਰ ਵਜੇ ਤੋਂ ਪਹਿਲਾਂ ਨਹੀਂ ਆਉਣਾ।
ਹੈਗਾ ਤੁਸੀਂ ਕਹਿੰਦੇ ਆ, ਮੈਂ ਕਿਹਾ ਚਾਰ ਵਜੇ ਤੋਂ ਪਹਿਲਾਂ ਨਹੀਂ ਆਉਣ ਲੱਗਾ, ਚਲੋ ਖਾਣ ਕਾ ਚਲੀਏ। ਨਹੀਂ, ਕਹਿੰਦੇ ਆ ਜਾਊਗਾ। ਮੈਂ ਕਿਹਾ ਨਹੀਂ, ਤੁਸੀਂ ਚਲੋ, ਉਹਨੇ ਆਉਣਾ ਹੀ ਨਹੀਂ, ਮੈਨੂੰ ਪਤਾ ਹੈ ਨਾ, ਮੇਰਾ ਭਰਾ, ਮੈਨੂੰ ਨਹੀਂ ਪਤਾ।
ਆ ਹੁਣ ਹੁਣ ਵੀ ਆ ਹੁਣ ਕਿੰਨਾ ਵੱਜ ਗਏ? ਛੇ ਵੱਜ ਛੇ ਵੱਜ ਕੇ ਵੀਹ ਮਿੰਟ ਹੋ ਗਏ। ਸਾਢੇ ਤਿੰਨ ਵਜੇ ਤੋਂ ਅਲਾਰਮ ਲਾ ਲੈਣਾ ਭਾਜੀ ਨੂੰ।
ਹਜੇ ਉਹਦਾ ਸਾਢੇ ਤਿੰਨ ਵਜੇ ਦਾ ਅਲਾਰਮ ਨਹੀਂ ਵੱਜਾ।
ਦਿਲ ਵੀ ਚਾਹ ਵੀ ਆ ਚੁੱਕੀ ਆ। ਚਾय ਚਾय ਪੀਓ, ਚਾय ਪੀਓ। ਮੰਮਾ ਹੋ ਗਏ ਤਿਆਰ, ਮੈਂ ਹਜੇ ਹੋਣਾ ਆ। ਸੈਮ ਸਾਡਾ ਹੋ ਗਿਆ ਰੈਡੀ, ਸਾਡੇ ਮੰਨੂ ਨੇ ਵੀ ਹੋਣਾ ਰੈਡੀ ਤੇ ਮੈਂ ਵੀ ਹੋਣਾ।
ਕੁਝ ਖਾਣ ਲਈ
ਸੋ ਵੇਟ ਐਂਡ ਵਾਚ, ਬਣੇ ਰਹੋ ਵਲੌਗ ਦੇ ਨਾਲ। ਗੰਦੂ
ਮੈਂ ਵੀ ਨੰਗਾ ਹੋ ਗਿਆ, ਘੁੰਮੀ ਜਾਂਦਾ। ਮੈਂ ਕੁਛ ਦੇਖ ਕੇ ਲਿਆਉਂਦੀ ਆ ਖਾਣ ਨੂੰ, ਤੁਸੀਂ ਬੈਠੋ ਇੱਥੇ।
ਨੰਗਾ ਨੈਪੀ ਪਾਈ ਇਹਦੇ।
ਇਹ ਨੰਗਾ ਖੋਲਦੀ ਆ ਭਾਬੀ, ਥੋੜੇ ਦੁੱਧ ਲੈਣ ਆਇਆ ਸੀ।
ਆਈਲਾਈਨਰ ਲੱਗ ਰਹੇ ਆ। ਆਈਬ੍ਰੋ ਨਹੀਂ ਕਰਨੇ,
ਹੁਣ ਕੱਜਲ
ਕੱਜਲ ਲਾਉਣਾ।
ਮੇਕਅਪ ਕਰਨ ਨਹੀਂ ਚਾਹ ਖੋਲਦੀ ਆ ਬੇਟਾ, ਖੋਲਦੀ ਆ, ਖੋਲਦੀ ਆ ਸੋਨੇ।
ਮੰਮਾ
ਆ ਲੈ ਬੇਟਾ।
ਅੱਖਾਂ ਰੱਖਣੀ ਹੈ
ਅੱਖਾਂ ਖੋਲ ਕੇ ਰੱਖਣੀਆਂ, ਅੱਖਾਂ ਬੰਦ ਕਰਕੇ ਨਹੀਂ ਲੱਗਣਾ।
ਟੇਬਲ ਤੇ
ਹਾਏ, ਮੰਮੀ ਨੇ ਤਾਂ ਬਾਹਰ ਹੀ ਲੱਗਦਾ ਕੱਢ ਦੇਣਾ।
ਚੱਕ
ਅੱਖਾਂ 'ਚ ਲੱਗ ਗਈ ਪੈਨ ਜੀ।
ਲੱਗ ਗਿਆ ਕੱਜਲ। ਚਾਹ ਵੀ ਆ ਗਈ ਆ, ਚਾਹ ਪੀ ਲਓ।
ਚਲੋ ਜੀ, ਚਾਹ ਵੀ ਸਾਡੀ ਆ ਚੁੱਕੀ ਆ।
ਅੱਖਾਂ 'ਚ ਪਾਣੀ।
ਸਾਡੇ ਤੁਸੀਂ ਜਿਹੜਾ ਤੁਸੀਂ ਸਾਡਾ ਖਲਾਰਾ ਦੇ, ਇਹਨੂੰ ਇਗਨੋਰ ਕਰਿਓ।
ਖੋਲ ਦਵਾਂ ਬਿਸਕੁਟ।
ਬਣੇ ਰਹੋ ਵਲੌਗ ਦੇ ਨਾਲ, ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਮੰਮੀ ਜਿਹੜੇ ਸਾਡੇ ਐ ਦੇ
ਅੱਖ।
ਆ ਗ੍ਰੇ ਸੋਹਣਾ ਲੱਗਦਾ ਭਾਈ, ਸੋਹਣਾ ਲੱਗਾ ਨਾ?
ਹੋਰ ਬਹੁਤ ਵਧੀਆ।
ਮੈਂ ਲੱਗੀ ਆ ਚਾਹ ਪੀਣ, ਮੈਨੂੰ ਦੋ ਜਗ੍ਹਾ ਚਾਹ ਪੀਣ ਲਈ।
ਬਹੁਤ ਸੋਹਣਾ ਲੱਗਾ। ਦੀਦੀ ਲੱਗਿਆ ਚਾਹ
ਖੋਲ ਦੇ ਬੇਟਾ, ਲਿਆਓ।
ਆ ਬੈਗ ਬੂਗ ਸਾਰੇ।
ਕੀ ਚੱਕਰ ਪਾ ਲਿਆ ਸਵੇਰੇ ਸਵੇਰੇ ਤੁਸੀਂ?
ਔਖਾ ਹੀ ਆ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਾਰੇ ਠੀਕ ਹੀ ਹੋਵੋਗੇ ਜੀ।
ਇਹ ਫਸ ਕਿੱਦਾਂ ਗਈ?
ਲਓ ਜੀ,
ਤੁਸੀਂ ਦੇਖੋ ਗੰਢ, ਦੇਖੋ ਕਿੱਦਾਂ ਆਈ।
ਉਹ ਮੈਂ ਲਾਉਣ ਲੱਗੀ ਸੀ।
ਲੈ
ਕੈਂਚੀ ਲੱਭਣੀ ਪੈਣੀ ਆ। ਹਾਏ, ਰੱਪੜ ਆਇਆ ਪਹਿਲਾਂ।
ਵਾਲ ਕੱਟ ਦੋ ਪ੍ਰੀਤੀ ਦੇ।
ਨਹੀਂ।
ਅੱਗੇ ਵਾਲ ਉਨੇ ਗਿਆ ਦੀਦੀ ਵਿਚਾਰੀ ਦੇ, ਤੁਸੀਂ ਹੋਰ ਕੈਂਚੀਆਂ
ਆਓ,
ਓ
ਲੱਭੋ।
ਧਿਆਨ ਨਾਲ,
ਭਾਬੀ, ਸਾਰੇ ਵਾਲ।
ਗੁੱਸਾ ਨਹੀਂ ਕਰਨਾ ਸਵੇਰੇ ਸਵੇਰੇ।
ਓ ਮਾਈ ਗॉड,
ਉਹ ਪ੍ਰੀਤੀ ਦਾ ਗੁੱਸਾ ਚੈੱਕ ਕਰ ਸਕਦੇ ਤੁਸੀਂ।
ਇੰਨੇ ਵਾਲ ਦੇਖੋ।
ਹਾਏ
ਰਹਿਣ ਦਿੰਦੀ ਬਾਈ।
ਹਾਂ, ਪਾਈ ਤਾਂ ਹੈਗੀ ਸੀ।
ਉਹ ਵੀ ਵਾਲ ਥੱਲੇ ਆ ਗਏ ਸੀ ਨਾ।
ਮੁੰਡੇ ਦੀ ਕਾਲੀ ਯਾਰ ਨਵੇਂ ਸੂਟ ਨਾਲ ਦੀ।
ਹਾਂ,
ਲਓ ਜੀ, ਇੱਧਰ ਮਾਂ ਤੇ ਇੱਧਰ ਮਾਂ ਧੀ ਨੇ, ਇੱਧਰ ਪੁੱਤ ਨੇ ਤੇ ਬਲੈਕ
ਵਿਊ ਦਿਖਾ ਦੇ ਮਾੜਾ ਜਿਹਾ,
ਤੇਰਾ ਮਾਂ ਦੇਖ ਇੱਧਰ।
ਬਲੈਕ।
ਵਿਊ ਦਿਖਾ ਮਾੜਾ ਜਿਹਾ।
ਬਹੁਤ ਨੁਕਸਾਨ ਹੋਇਆ ਕਰੋਨਾ ਦਾ।
ਐ ਹੈਗਾ ਕੁਛ ਕੈਂਪਿੰਗ ਕਰਕੇ ਆਪਣੀ ਰੋਟੀ ਪਾਣੀ ਬਣਾ ਕੇ।
ਹਾਂ, ਵਾਹ ਜੀ ਵਾਹ, ਲੋਕੇਸ਼ਨ ਬਹੁਤ ਘੈਂਟ ਹੈ ਨਾ ਭਾਈ।
ਕੈਂਪਿੰਗ ਕਰੇ, ਰੋਟੀ ਪਾਣੀ ਬਣਾਵੇ, ਫਿਰ ਘਰ ਨੂੰ ਆ ਜਾਵੇ।
ਹਾਂ।
ਬਸ ਬਹੁਤ ਵਧੀਆ ਜ਼ਿੰਦਗੀ।
ਔਰ ਉਹ ਚੁੱਲ੍ਹੇ ਤੇ ਦੇਖੋ ਚਾਹ ਬਣਦੀ ਹੋਵੇ ਇਦਾਂ ਉਹਦੇ।
ਹੋਰ ਕੀ ਚਾਹੀਦਾ?
ਸਹੀ ਕਿ ਨਹੀਂ?
ਚੱਲੀਏ ਫੇ? ਚਲੋ ਜੀ, ਨਿਕਲੋ ਨਿਕਲੋ। ਸਾਰੇ ਗ੍ਰੇ ਬਲੈਕ ਗ੍ਰੇ ਬਲੈਕ ਸਾਰੇ ਬਣੇ ਪਏ ਹੈ। ਮਨੂੰ ਸਾਡਾ ਬਲੈਕ ਹੀ ਬਲੈਕ ਹੀ ਹੋਇਆ ਪਿਆ। ਚੱਲੀਏ ਚੱਲੀਏ।
ਹਾਂ,
ਆ ਭਾਬੀ ਦਾ ਮੋਬਾਈਲ ਵੀ ਵਿੱਚ ਹੀ ਆ।
ਆ ਮੇਰਾ।
ਚਲੋ।
ਚਲੋ ਜੀ, ਯੈਸ, let's go. ਪਹੁੰਚੋ ਟਾਈਮ ਨਾਲ। ਟਾਈਮ ਕਿੰਨਾ ਹੋ ਗਿਆ ਭਲਾ?
ਟਾਈਮ ਤਕਰੀਬਨ ਸਾਢੇ ਅੱਠ ਹੋਈ ਗਈ।
ਚਲੋ ਜੀ, ਅਸੀਂ ਹੁਣ ਚੱਲੇ ਆ। ਕਿੱਧਰ ਨੂੰ ਜਾਣਾ ਇਹ ਤੁਹਾਨੂੰ ਆਪਾਂ ਦੱਸਾਂਗੇ ਜਾ ਕੇ, ਤੇ ਸਾਨੂੰ ਵੀ ਨਹੀਂ ਪਤਾ ਹੈਗਾ ਕਿ ਅਸੀਂ ਕਿੱਧਰ ਨੂੰ ਜਾਣਾ, ਕਿਉਂਕਿ ਸਾਨੂੰ ਕਿੱਥੇ ਲੈਣਾ ਵਿਕਰਾਂ ਦੇ ਤਾਂ ਭਾਈ ਦੇ ਹੱਥ ਵਸ ਆ, ਤੇ ਇਹੀ ਦੱਸਣਗੇ। ਓਹੋ, ਮੈਂ ਇੱਧਰ ਦੀ ਚੱਲੀ ਸੀ। ਚਲੋ ਜੀ, ਆਪਾਂ ਪਹੁੰਚ ਗਏ, ਫਿਰ ਦੇਖਦੇ ਆ ਕਿੱਥੇ ਜਾਂਦੇ ਆ। ਵਾਹਿਗੁਰੂ।
क्या नाम है?
ਵਿਕਰਮਜੀਤ।
ਵਿਕਰਮ।
ਵਿਕਰਮਜੀਤ। ਸਨਮਾਨ ਪੱਤਰ ਮਿਲ ਗਿਆ। ਕੁਝ ਕੁਝ ਵੀ ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਇੰਨਾ ਕੁ ਤਾਂ ਬਣਦਾ ਉਹਨਾਂ ਦਾ ਸੌ ਰੁਪਿਆ, ਫੇਰ ਕੀ ਹੋਇਆ। ਚਲੋ ਆਪਣੇ ਕਿਹੜਾ ਕਾ- ਆਪਣੇ ਕੋਲ ਕਾਗਜ਼ ਪੂਰੇ ਸੀ, ਆਪਾਂ ਬਹਿ ਥੋੜਾ ਸਕਦੇ, ਕਾਗਜ਼ ਵੀ ਪੂਰੇ ਸੀ, ਫਿਰ ਵੀ ਆਪਾਂ ਕਿ ਕੁਝ ਵੀ ਨਹੀਂ ਆ। ਲਾਇਸੈਂਸ ਵੀ ਦਿਖਾਇਆ, ਉਦਾਂ ਹੀ ਕਹਿੰਦਾ ਕਹਿੰਦਾ ਸੌ ਰੁਪਏ ਦਾ ਕਰਨਾ, ਮੈਂ ਕਰ ਦੂੰ। ਆਪਾਂ ਯਾਰ ਸੌ ਰੁਪਏ ਨਾਲ ਬੈਂਸ ਥੋੜਾ।
ਰੱਖਿਓ।
ਆਹੋ ਆ ਦੇ।
ਇਹ ਹੁਣ ਗਾਂ ਆਪਾਂ ਨੂੰ ਲੋੜ ਪੈ ਜਾਣੀ।
ਲਓ ਜੀ।
ਲਓ ਜੀ, ਸਨਮਾਨ ਪੱਤਰ ਹਿਮਾਚਲ ਪ੍ਰਦੇਸ਼। ਬਹੁਤ ਵਧੀਆ ਬੰਦੇ ਸੀ ਉਹ, ਥੋੜੋ ਕਿਹਾ ਅਗਲੇ ਨੇ ਹਜ਼ਾਰ ਦਿਓ, ਉਹਨੂੰ ਪਤਾ ਕਾਗਜ਼ ਪੂਰੇ ਆ, ਆਪਾਂ ਕਿਹਾ
ਉਹਨੇ ਸੌ ਲੈਣਾ ਹੀ ਸੀ।
ਸੌ ਰੁਪਿਆ ਬਣਦਾ ਹੀ ਇੰਨਾ ਕੁ। ਚਲੋ ਹੁਣ ਬੈਲਟ ਲਾ ਲਈਏ, ਚਲੋ। ਲਓ ਜੀ।
ਕੋਈ ਨਹੀਂ, ਸ਼ੋਅ ਚ ਛੁਟਕਾਰਾ ਹੋ ਗਿਆ ਤਾਂ ਹੋਰ ਕੀ ਚਾਹੀਦਾ।
ਆਪਣੇ ਕੋਲ ਦੀਦੀ ਆਪਾਂ ਨੂੰ ਲੋੜ ਨਹੀਂ, ਆਪਾਂ ਜਾਣ ਨੂੰ ਜਾਈ ਸਕਦੇ ਸੀ, ਆਪਾਂ ਨੂੰ ਕੀ ਰੋਲਾ ਸੀ।
ਸਿਟੀ ਚ ਆਏ ਆ, ਹੁਣ ਉਹਨੇ ਜਾਣ ਥੋੜੀ ਦੇਣਾ।
ਹਾਂ, ਆਪਾਂ ਰੋ ਗੱਡੀ ਆਪਾਂ ਰੋਕੀ, ਆਰਾਮ ਨਾਲ ਰੋਕ ਲਈ, ਆਪਾਂ ਨੂੰ ਕਿਹੜੀ ਕਾਹਲੀ ਸੀ।
ਉਹਨੇ ਲੈਣਾ ਹੀ ਆ ਸੌ ਰੁਪਈਆ, ਦੇਣਾ ਹੀ ਪੈਣਾ ਸੀ।
ਹਾਂ, ਕਾਗਜ਼ ਮੈਂ- ਮੈਨੂੰ ਕਹਿੰਦੇ ਇਹ ਤਾਂ ਲਰਨਿੰਗ ਆ, ਮੈਂ ਕਿਹਾ ਮੇਰਾ ਦੂਜਾ ਵੀ ਬਣਿਆ, ਦੇਖੋ ਉਹਦੀ।
ਲਰਨਿੰਗ ਦੇ ਵਿੱਚ ਜਿੱਥੇ ਮਰਜ਼ੀ ਜਾ ਸਕਦਾ, ਲਰਨਿੰਗ ਲਾਇਸੈਂਸ ਲਾਇਸੈਂਸ।
ਮੈਂ ਕਿਹਾ ਦੇਖੋ, ਨਾਲੇ ਮੈਂ ਦੂਜਾ ਅਪਲਾਈ ਕੀਤਾ ਨਾ, ਉਹਦੀ ਥੱਲੇ ਪਿਆ, ਪੱਕੇ ਦੀ ਆ ਇਹ, ਕੱਚੇ ਦੀ ਥੋੜੋ ਆ ਭਾਜੀ ਇਹ।
ਉਹਨੇ ਲੈਣਾ ਹੀ ਸੀ ਪੈਸੇ।
ਉਹਨੇ ਸੌ ਰੁਪਏ ਲੈਣੇ।
ਸੌ ਰੁਪਿਆ ਲੈਣਾ ਹੀ ਸੀ। ਜੇ ਤੁਸੀਂ ਹੋਰ ਵੀ ਕਹਿੰਦੇ ਕਿ ਉਹਨੇ ਤਾਂ ਵੀ ਸੌ ਰੁਪਿਆ ਲੈਣਾ।
ਲੈਣਾ ਹੀ ਸੀ ਸੌ ਰੁਪਏ। ਹਾਂਜੀ, ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ, ਹੁਣੀ ਤੁਸੀਂ ਵੀਡੀਓ ਵੇਖੀ ਆ, ਆਪਾਂ ਨੂੰ ਰੋਕ ਲਿਆ ਜੀ ਇੱਥੇ ਹਿਮਾਚਲ ਦੀ ਪੁਲਿਸ ਨੇ। ਤੇ ਐਦਾਂ ਆ ਵੀ ਇੱਥੇ ਆਪਣੇ ਕੋਲ ਕਾਗਜ਼ ਪੂਰੇ ਸੀਗੇ, ਵੀ ਮਤਲਬ ਕੋਈ ਵੀ ਕਾਗਜ਼ ਐਦਾਂ ਦਾ ਨਹੀਂ ਨਹੀਂ ਪੂਰਾ ਸੀ। ਤੇ ਉਹਨਾਂ ਦਾ ਮਤਲਬ ਜੇ ਤੁਸੀਂ ਕੋਈ ਵੀ ਆਉਂਦੇ ਆ, ਘਬਰਾਉਣ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਆਪਣੀ ਤੁਹਾਡੀ ਗੱਡੀ ਦਾ ਨੰਬਰ ਵਗੈਰਾ ਨੋਟ ਕਰਕੇ, ਤੁਹਾਡਾ ਮੋਬਾਈਲ ਨੰਬਰ, ਤੁਹਾਡਾ ਪਤਾ, ਸਾਰਾ ਕੁਝ ਨੋਟ ਕਰਦੇ ਆ। ਨੋਟ ਕਰਕੇ ਤੁਹਾਡਾ ਐਡਰੈਸ ਵਗੈਰਾ, ਕਾਗਜ਼ ਪੂਰੇ ਵੀ ਆ, ਮਤਲਬ ਤੁਹਾਨੂੰ ਸੌ ਕੁ ਰੁਪਈਆ ਦੇਣਾ ਹੀ ਪੈਣਾ ਆ।
ਕਾਗਜ਼ ਪੂਰੇ ਵੀ ਆ।
ਮਤਲਬ ਸੌ ਕੁ ਰੁਪਈਆ ਲੈਂਦੇ ਆ, ਮਤਲਬ ਉਹਦੀ ਪਰਚੀ ਦਿੰਦੇ ਤੁਹਾਨੂੰ, ਰਸੀਦ ਕੱਟ ਕੇ ਦਿੰਦੇ ਆ, ਐਂਟਰੀ ਫੀਸ ਕਹਿ ਲਓ ਜਾਂ ਕੁਝ ਵੀ ਕਹਿ ਲਓ, ਉਹਨਾਂ ਨੂੰ ਮਤਲਬ ਸੌ ਕੁ ਰੁਪਈਆ ਲੈਂਦੇ ਆ।
ਪਰ ਉਹ ਨੁਕਸ ਕੱਢਣਾ ਤੁਹਾਡੇ ਚ ਕੋਈ।
ਨੁਕਸ ਕੋਈ ਨਾ ਕੋਈ ਨਿੱਕਾ ਮੋਟਾ ਕੱਢ ਦੇਣਾ। ਤੇ ਬਾਕੀ ਘਬਰਾਉਣ ਦੀ ਕੋਈ ਚ- ਚੱਕਰ ਨਹੀਂ ਹੈਗਾ, ਸੌ ਕੁ ਰੁਪਈਆ ਬਸ ਦੇਣਾ ਹੀ ਪੈਂਦਾ ਹੈ ਹਨਾ।
ਤੇ ਤੇਰਾ ਯਾਰ।
ਤੇ ਅੱਧਾ ਕੀ ਹੋਇਆ? ਉਹ ਕੀ ਹੋਇਆ ਭਰਾਵਾ, ਕੀ ਹੋਇਆ? ਤੂੰ ਤਾਂ ਡਰਾਈ ਦਿੱਤਾ ਭੂਈ ਨੂੰ। ਦੇਖੀ ਕਿਤੇ ਭੂਈ ਨੂੰ ਡਰਾਈ ਜਾਂਦਾ ਪਿਆ ਤੂੰ। ਬਾਕੀ ਬਹੁਤ ਵਧੀਆ ਆ, ਇੱਧਰ ਮੌਸਮ ਬਹੁਤ ਵਧੀਆ ਆ ਤੇ ਬਹੁਤ ਵਧੀਆ ਲੱਗਣ ਦੇ ਆਪਾਂ ਨੂੰ ਆ ਕੇ। ਬਹੁਤ ਟਾਈਮ ਬਾਅਦ ਆਏ ਆ, ਹੁਣ ਅਸੀਂ ਇੱਧਰ ਹੀ ਆ।
ਕੱਟ ਲੈਂਦੇ।
ਅਸੀਂ ਹੋਰ ਵੀ ਬਹੁਤ ਜਗ੍ਹਾ ਜਗ੍ਹਾ ਤੇ ਜਾਵਾਂਗੇ ਨਾ ਭਾਜੀ, ਘੁਮਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਨਹੀਂ ਨਹੀਂ, ਆਪਾਂ ਜਗ੍ਹਾ ਲੱਭ ਲੈਣੀ ਆ।
ਜ਼ਰੂਰੀ ਨਹੀਂ ਕਿ ਇੱਥੇ ਇੱਕ ਜਗ੍ਹਾ ਹੀ ਚੱਲੇ ਆ, ਅਸੀਂ ਬਹੁਤ ਘੁੰਮਣਾ ਹੈ। ਤੁਸੀਂ ਮਤਲਬ ਇੰਜੋਏ ਕਰੋ ਪੂਰਾ ਬਲੌਗਾਂ ਦਾ ਤੇ ਤੁਹਾਨੂੰ ਦੱਸਾਂਗੇ ਸਾਰਾ।
ਕੋਈ ਫੈਮਿਲੀ ਕੋਈ ਹੈਗਾ ਜਗ੍ਹਾ, ਉੱਥੇ ਵੀ ਜਾਂਦੇ ਆ, ਬੱਚਿਆਂ ਨੂੰ ਲੈ ਕੇ ਜਾਂਦੇ ਆ ਨਾਲ।
ਉੱਥੇ ਵੀ ਦੇਖਦੇ ਆ, ਮੈਂ ਸਾਰੇ ਘੁੰਮਾਂਗੇ, ਬੱਚਿਆਂ ਨੂੰ ਘੁਮਾਉਣ ਲਈ ਲੈ ਕੇ ਆਏ ਆ ਤੇ ਸਾਰੇ ਘੁੰਮਾਂਗੇ। ਤੇ ਕੱਲ੍ਹ ਨੂੰ ਸ਼ਾਇਦ ਆਪਾਂ ਨੂੰ ਅੱਜ ਅਮਨ ਦੀਦੀ ਹੁਣੀ ਵੀ ਮਿਲ ਜਾਣ, ਉਹ ਵੀ ਕਹਿੰਦੇ ਆਉਣਾ ਆ, ਫੇਰ ਸ਼ਾਇਦ ਇਕੱਠੇ ਵੀ ਹੋ ਜਾਈਏ। ਬਾਕੀ ਦੇਖੋ ਮੌਕੇ ਤੇ ਸਾਰਾ ਕੁਝ ਆ।
ਆਏ ਗਾਵਾਂ ਕਿੰਨੀਆਂ
ਬਾਕੀ ਆ ਬੈਕ ਕੈਮਰੇ ਦਾ ਵਿਊ ਦੇਖਿਓ। ਲਓ ਜੀ, ਇੱਥੇ ਤੁਸੀਂ ਵਿਊ ਦੇਖੋ, ਆਹ ਦੇਖਿਓ ਕਿੰਨਾ ਸੋਹਣਾ ਭਾਜੀ ਹਨਾ। ਵਾਹ ਜੀ ਵਾਹ, ਮੰਦਿਰ ਕਿੰਨਾ ਸੋਹਣਾ ਲੱਗਦਾ ਪਿਆ। ਕਈ ਜਿਹੜੇ ਆਪਣੇ ਬਾਹਰ ਬੈਠੇ ਆ ਉਹਨਾਂ ਨੂੰ ਦਿਲ ਕਰਦਾ ਹੋਣਾ ਉਹਨੂੰ ਹੈ ਭਾਜੀ।
ਉਹ ਭਰਾਵਾ, ਅਸੀਂ ਮਿਸ ਕਰੀਦਾ ਇਦਾਂ ਦੀਆਂ ਚੀਜ਼ਾਂ ਨੂੰ।
ਓਏ
ਸਾਡੇ ਨਾਲ ਦਾ ਮੇਰਾ ਮੁੰਡਾ ਆ, ਉਹਨੇ ਹੁਣ ਮੋਟਰਸਾਈਕਲ ਚੱਕ ਕੇ ਇੱਧਰ ਹੀ ਰਹਿਣਾ।
ਹਾਂ, ਅੱਛਾ, ਹਾਂ,
ਉਹਨੇ ਆਉਣਾ ਹੁਣ ਇੱਕ ਤਰੀਕ ਨੂੰ। ਉਹ ਕਹਿੰਦਾ ਮੈਂ ਇੱਧਰ ਚੱਲ ਜਾਂਦਾ ਬਸ, ਮੈਂ ਨਹੀਂ ਕਹਿੰਦਾ ਘਰੇ ਬਹਿਣਾ, ਪੂਰਾ ਹਫ- ਇੱਧਰ ਰਹਿੰਦਾ ਪਹਾੜਾਂ 'ਚ ਘੁੰਮ ਕੇ।
ਅੱਛਾ ਅੱਛਾ, ਹਾਂ ਹਾਂਜੀ।
ਉਹਨੇ
ਲਓ ਜੀ, ਆਪਾਂ ਪਹੁੰਚ ਗਏ ਆ ਜੀ।
ਆਰ ਦਾ ਬੂਟ ਦੇਖਿਆ ਮੈਂ ਕਿਹਾ ਨੀ।
ਹੈਗੇ ਤਾਂ ਬੂਟ ਆ ਰਹੇ ਭਾਜੀ ਕਹਿੰਦਾ ਘਰ ਉੱਥੇ ਰਹਿ ਗਏ ਹਨਾ।
ਪਾਪੀ
ਲਓ ਜੀ, ਆਪਣੀ ਗੱਡੀ 'ਚ ਸਮਾਨ ਆਪਣਾ
ਦੀਦੀ ਚੱਕਿਆ ਮੜੇ ਮੈਨੂੰ ਨੂੰ।
ਮੈਨੂੰ ਅੱਜ
ਲਿਆ ਲਿਆ ਪਾ ਦਾਂਗੇ ਫਿਰ ਸੋਹਣੀ
ਲਾ ਕਰ ਦਵਾਂ ਬੰਦ ਡਿੱਗੀ। ਲਓ ਵੀ ਬਾਬੇ,
ਬਲੈਕ ਕੱਪੜਿਆਂ ਦਾ ਫਾਇਦਾ ਤਾਂ ਹੈਗਾ, ਬਟ ਕੱਪੜੇ ਗੰਦੇ ਹੋ ਜਾਂਦੇ।
ਆਪਾਂ ਬਲੈਕ ਬਲੈਕ ਪਾ ਲਏ ਆ। ਆ ਵੀ ਬਲੈਕ ਇੱਧਰ, ਬਲੈਕ ਇੱਧਰ, ਆ ਵੀ ਬਲੈਕ।
ਨਹੀਂ, ਮੈਂ ਚੱਪਲ 'ਚ ਕੰਫਰਟੇਬਲ।
ਚੱਪਲ ਪਾ ਲਓ
ਸ਼ੂਜ਼ ਕਹਿੰਦੀ ਭਾਬੀ ਕਹਿੰਦੀ ਨਹੀਂ
ਇਹ ਤੇਰੀ ਪੂਰੀ ਆ ਗਈ ਤੇ ਫੇਰ ਤੂੰ ਆਹ ਪਾ ਲਾ।
ਕੋਈ।
ਨਹੀਂ ਨਹੀਂ
ਤੁਹਾਡੇ ਬਿੰਦੀਆਂ ਦੀ ਸੇਲ ਲੱਗੀ,
ਲਓ ਜੀ, ਇੱਧਰ ਬਾਬੇ ਦੇ ਰੱਛ ਬਹੁਤ ਅੱਜ।
ਤੁਹਾਡੀ ਬਿੰਦੀਆਂ ਦੀ ਸੇਲ ਲੱਗੀ,
ਕੀ ਕੀ ਲੱਗਾ ਭਾਈ?
ਬਿੰਦੀਆਂ ਦੀ ਸੇਲ ਲੱਗੀ।
ਮੈਂ ਕਿਹੜਾ ਲਾਉਂਦੀ ਫਿਰਦੀ ਆ। ਕਿੱਥੇ ਮਿਲਦੀਆਂ?
ਉਹ ਦੇਖ ਕਿੱਦਾਂ ਦੇਖੇ।
ਉਹ ਦੇਖ ਦੇਖਦੀ ਤੈਨੂੰ ਵੇਖ।
ਇਹ ਲਾਉਂਦੀ ਨੀ
ਕਿੰਨੀਆਂ ਪਈਆਂ ਮੈਂ ਲਾਉਂਦੀ ਨਹੀਂ।
ਇਹਦੇ ਆ ਫਿਰ ਫਰੀ ਹੋ ਜਾਣੀ ਇੱਥੇ ਜਰਾ।
ਕਹਿੰਦੇ ਉਹ ਦੇਖ ਵੀ। ਆਲੂ ਪਏ ਮੈਂ ਵੀ।
ਚਲੋ ਜੀ, ਸਾਡਾ ਅੱਜ ਬਿੱਕੂ ਦੇਖੋ ਕਿੰਨਾ ਸੋਹਣਾ ਲੱਗਦਾ ਹੈ।
ਬਲੌਗ ਬਣਾਉਂਦੇ ਆ।
ਹਾਂਜੀ।
ਲੋ ਜੀ, ਆਪਾਂ ਪਹੁੰਚ ਗਏ ਹੁਣ, ਚਲੀਏ ਫਿਰ
ਸਾਡੇ ਨਾਲ ਕਲੋਲਾਂ ਹੀ ਹੁੰਦੀਆਂ ਰਹਿੰਦੀਆਂ। ਚਲਿਏ? ਹਾਂਜੀ ਅੰਮਾ,
ਭਾਜੀ। ਫੇਰ ਏਦਾਂ ਕਰਦੇ ਆ, ਪਹਿਲਾਂ ਆਪਾਂ ਇੱਧਰ ਮੱਥਾ ਟੇਕਦੇ ਆ,
ਉਹ ਤੇ ਬੰਦ ਆ ਦੁਕਾਨ।
ਕੋਈ ਗੱਲ ਨਹੀਂ।
ਵੱਜੀ ਨਾ ਜਾਵੇ।
ਇੱਥੋਂ ਫੇਰ ਉੱਧਰ ਟੇਕ ਕੇ ਫੇਰ ਦੁਬਾਰਾ ਆਉਂਦੇ ਹਨਾ, ਨਾਲ ਦਸ ਮਿੰਟ ਬਹਿ ਕੇ ਚਾਹ ਪੀ ਕੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਬੰਦ ਆ।
ਨਹੀਂ ਚੱਲਦਾ।
ਨਹੀਂ, ਬੰਦ ਕਰ।
ਚਲੋ ਆਜੋ ਬਈ, ਆਜੋ ਆਜੋ।
ਚਲਿਏ, ਪਹੁੰਚੀਏ ਫਿਰ। ਚਲੋ ਜੀ,
ਆ ਮੁੰਡੇ ਨੂੰ ਫੜੋ, ਹੋਰ ਉੱਥੇ ਜਾਂਦੇ ਆ।
ਹੈਂ, ਆ ਜਾ ਵੀ ਪ੍ਰੀਤ, ਲੈ ਦੇ।
ਚਲੋ।
ਹਾਂਜੀ, ਲੋ ਜੀ, ਆਪਣੇ ਫੋਲੋਵਰ ਮਿਲ ਗਏ ਆ। ਫੋਲੋਵਰ ਫੋਲੋਵਰ ਓਏ ਆ ਯਾਰ, ਕਿੱਦਾਂ ਤੁਰੇ ਆਉਂਦੇ ਆ।
ਫਾਲੋਅਰ ਕਾਫੀ ਮਿਲ
ਇਹ ਕਹਿੰਦੇ ਆਪਣੇ ਤੇ
ਅੱਜ ਮੈਂ ਕਹਿੰਦੇ ਅੱਜ ਫੇਰ ਗ੍ਰੇ ਬਲੈਕ ਸਾਰੇ ਜਣੇ ਹੁੰਦਾ ਪਿਆ
ਆ ਰੇ ਆ ਰੇ, ਮੰਮੀ ਨਾਲ ਮੈਚਿੰਗ ਆ ਰੇ।
ਮਨਦੀਪ ਦੇ ਵੀ।
ਦੇਖ ਕੇ ਦੇਖ ਕੇ ਮੜਿਆ ਆਰਾਮ ਨਾਲ, ਹਿਸਾਬ ਨਾਲ ਆਇਓ, ਹਿਸਾਬ ਨਾਲ।
ਅ, ਬਿੱਕੂ
ਆ ਰੇ ਕਿੰਨੇ ਜਾਣੇ ਆ ਰੇ, ਆ ਰੇ ਕਿੰਨੇ ਜਾਣੇ ਮਿਲੇ ਆ ਰੇ ਤੁਸੀਂ ਜਾਣੇ। ਭਾਈ ਬਣਾਈ ਮੜਿਆ।
ਐ ਤਾਂ ਕਰਦੀ
ਉਹ ਕੌਣ ਆ?
ਆਉਣਾ ਨਹੀਂ ਜਾਣਾ। ਹਾਂਜੀ, ਉਹ ਚਾਹ ਦੇਖਿਓ ਉਹਨਾਂ ਨੂੰ। ਹਾਂਜੀ, ਹੋਰ ਠੀਕ ਠਾਕ ਜੀ? ਤੁਸੀਂ ਕਿੱਥੋਂ? ਬਸ ਬਸ ਜੀ, ਧੰਨਵਾਦ। ਕਿੱਥੋਂ? ਸਾਸੇ ਤੋਂ ਆਏ, ਰਾਪੁਰ ਬੱਲਾ। ਜਿੱਥੇ ਬੰਬ ਡਿੱਗਿਆ ਹੁਣ ਜੀ, ਉੱਥੇ ਬੰਬ ਡਿੱਗਿਆ ਰਾਪੁਰ ਬੱਲਾ, ਉੱਥੇ ਡਿੱਗਿਆ ਹੀ ਠੀਕ ਹੈ, ਠੀਕ ਹੈ, ਠੀਕ ਹੈ। ਓਕੇ, ਹਾਂ, ਉਹ ਹੋਰ ਪਾਸੇ ਆ। ਹਾਂ, ਠੀਕ ਹੈ ਭਾਈ। ਓਕੇ ਜੀ, ਹੋਰ ਦੱਸੋ ਸੇਵਾ ਕੋਈ? ਓਕੇ, thank you ਜੀ। ਦੇਖੋ ਜੀ, ਉਧਰ ਮੰਮੀ ਨੂੰ ਕਿੱਦਾਂ ਭਜਾਉਂਦੇ ਆ। ਉਹਦੇ ਆਹ ਲੈ, ਇੱਕ ਮਿੰਟ ਨਹੀਂ ਮੰਮੀ ਨੂੰ ਕੱਢਣ ਦਿੱਤਾ ਇਹਨੇ। ਵਿਚਾਰੀ ਭੱਜੀ ਜਾਂਦੀ, ਭੱਜੀ ਜਾਂਦੀ ਆ।
ਇਹ ਮੈਨੂੰ ਤਾਂ ਹੀ ਇੱਥੇ ਫੇਰ ਚੜਦੀ ਆ।
ਇੱਧਰ ਗਿਆ ਮੰਮਾ, ਫੜ ਕੇ ਲੈ ਕੇ ਆਓ ਇਹਨੂੰ। ਇੱਧਰ ਸਾਡੇ ਬੰਦੇ ਥੱਕ ਵੀ ਗਏ ਆ। ਥੱਕ ਗਏ ਤੁਸੀਂ?
ਬਹੁਤ ਥੱਕ ਗਏ।
ਇੰਨੀ ਜਲਦੀ ਭਾਜੀ। ਲੋ ਜੀ, ਚਲੋ ਜੀ, ਦਰਸ਼ਨ ਕਰੋ ਜੀ। ਕਿੰਨਾ ਸੋਹਣਾ ਹੈ ਨਾ, ਅੰਦਰੋਂ ਉਹ ਕਰ ਦਿੱਤਾ ਨਾ ਪ੍ਰੀਤ। ਜੈ ਬਾਬਾ। ਹਾਂਜੀ, ਲਓ ਜੀ, ਆ ਗਏ ਆਪਾਂ ਬਾਬੇ ਦੇ। ਦੀਦੀ, ਇੱਧਰ ਆਓ ਤਾਂ ਤੁਸੀਂ ਥੱਲੇ ਭੱਜੀ ਜਾਂਦੇ। ਜੈ ਬਾਬੇ ਦੀ। ਪ੍ਰੀਤੀ, ਉੱਚੀ ਉੱਚੀ ਸਾਰੇ ਹੀ ਬੋਲੋ ਜੈ ਬਾਬੇ ਦੀ। ਲਓ ਜੀ, ਆਪਾਂ ਜੈ ਬਾਬੇ ਦੀ। ਹਾਂਜੀ ਹਾਂਜੀ, ਧੰਨਵਾਦ ਤੁਹਾਡਾ ਜੀ। ਹਾਂਜੀ ਹਾਂਜੀ, ਧੰਨਵਾਦ ਧੰਨਵਾਦ ਤੁਹਾਡਾ ਜੀ। ਸਾਰੇ ਹੀ ਬੋਲੋ, ਉੱਚੀ ਬੋਲੋ। ਲਓ ਜੀ, ਆਪਣੇ ਇੱਧਰ ਸਾਰੇ ਜਣੇ ਫੁੱਲ। ਲਓ ਜੀ, ਇੱਥੇ ਆਪਣੇ ਆਇਓ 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 ਆਇਓ। ਕਹਿੰਦੇ ਜੀ ਆਜੋ ਆਜੋ ਆਜੋ। ਦੀਦੀ, ਇੱਧਰ ਆਜੋ, ਵੱਜ ਗਿਆ। ਤੂੰ ਸਾਡੀ ਲਾਈਨ ਚ ਆਓ। ਓਏ ਮਨਵੀਰ, ਓਏ ਆ ਕਰਦਾ, ਆਹ ਕਰਦਾ, ਸਿੱਧਾ ਹੋ ਜਾ। ਮੈਂ ਜਾ ਜਾ, ਉਧਰ ਚੱਲ ਜਾ, ਉਰੇ ਉਧਰ ਫੁੱਫੜ ਤੋਂ ਚੱਲ ਜਾ। ਸਾਰੇ ਹੀ ਬੋਲੋ ਉੱਚੀ ਬੋਲੋ, ਗੱਜ ਕੇ ਬੋਲੋ, ਮੈਨੂੰ ਨਹੀਂ ਸੁਣਿਆ।
ਜੈ ਬਾਬੇ ਦੀ, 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 ਰਲ ਮਿਲ ਬੋਲੋ ਜੈ ਬਾਬੇ ਦੀ।
ਸਾਰੇ ਹੀ ਬੋਲੋ, ਉੱਚੀ ਬੋਲੋ, ਉੱਚੀ ਬੋਲੋ। ਚਲੋ ਜੀ। ਹਾਂਜੀ, ਲਓ ਜੀ, ਇੱਧਰ ਪਹੁੰਚ ਗਏ ਆ। ਹਾਂਜੀ, ਲੋ ਜੀ, ਮੈਂ ਸਾਂਭਲਾ ਬਾਰਾਂ ਸਾਲਾਂ ਦੀਆਂ ਰੋਟੀਆਂ ਲੱਸੀਆਂ ਤੇ ਜੋਗੀ ਚੱਲ ਆਪਣੇ ਘਰੇ। ਠੀਕ ਓਏ, ਮੱਥਾ ਟੇਕ ਲਾ। ਬਾਰਾਂ ਸਾਲਾਂ ਦੀਆਂ ਰੋਟੀਆਂ ਤੇ ਲੱਸੀਆਂ, ਜੋਗੀ ਚੱਲਾ ਆਪਣ। ਆਜੋ ਆਜੋ, ਧਿਆਨ ਨਾਲ ਆਇਓ, ਦੇਖ ਕੇ ਆਇਓ। ਆਪਣੇ ਆਪਣੀ ਜੇਬਾਂ ਸਾਵਧਾਨ, ਜੇਬ ਕਤਰਿਆਂ ਸੇ ਸਾਵਧਾਨ ਰਹੇ। ਆ ਦੇਖਿਓ, ਜੈ ਬਾਬੇ ਦੀ, ਜੈ ਬਾਬੇ ਦੀ। ਆਹ ਦੇਖੋ, ਆਂਟੀ ਹੁਣੀ ਦੇਖਣ ਦੀਆਂ, ਦੇਖ ਲਿਆ ਸਾਹਮਣੇ ਬਲੌਗ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਅੱਜ ਵਾਲਾ ਵੀ ਦੇਖ ਲਿਓ, ਤੁਸੀਂ ਵਿੱਚ ਹੀ ਆ। ਹਾਂਜੀ ਅ, ਮੰਮੀ ਆ ਦੇਖੋ। ਲੋ ਜੀ, ਆ ਚੂੜਾ ਪਸੰਦ ਆ ਗਿਆ ਪ੍ਰੀਤ ਨੂੰ, ਕਹਿੰਦੀ ਚੂੜਾ ਲੈਣਾ ਵਾਲਾ। ਮੈਂ ਕਿਹਾ ਕੋਈ ਦਿੱਕਤ ਨਹੀਂ।
ਚਲੋ ਜੀ, ਲਓ ਜੀ, ਪ੍ਰੀਤ ਨੂੰ ਆ ਗਿਆ ਚੂੜਾ ਪਸੰਦ ਤੇ ਵਿਕਰਮ ਪਾਊਗਾ ਚੂੜਾ।
ਥੋੜਾ ਜਿਹਾ ਲੈ ਲੈਣਾ ਭਾਈ,
ਹਾਂ,
ਇਹ ਵਾਲੀ ਚੀਜ਼ ਕਰਨਾ। ਹਾਂ, ਬਾਕੀ ਫਿਰ ਮੈਂ ਪਹਿਲਾਂ
ਥੋੜਾ ਇੱਧਰ ਨੂੰ ਹੋ।
ਭਾਈ ਉਧਰ ਉਧਰ ਦੇਖ ਲਓ।
ਚੈੱਕ, ਇਹਦਾ ਵੱਡਾ ਲੱਗਦਾ ਸਾਈਜ਼।
ਸਾਈਜ਼ ਦੇਖ ਲੈ ਪ੍ਰੀਤ, ਬਾਅਦ ਹੋ ਗਈ ਨਾ ਹੋਵੇ ਤਾਂ ਕੋਈ ਵੱਡਾ। ਠੀਕ ਹੈ ਨਾ? ਦੋ ਆ, ਤਿੰਨ ਮੂਹਰੇ।
ਜਿੱਦਾਂ ਹੈਗਾ ਉਦਾਂ ਹੀ ਪਾਣੀ। ਨਹੀਂ ਖੋਲਣਾ ਨਹੀਂ, ਘਰ ਜਾ ਕੇ ਖੋਲਾਂਗੇ।
ਪ੍ਰੀਤ ਕਹਿੰਦੀ ਉਹੀ ਲੈਣਾ, ਆਹ ਨਹੀਂ ਲੈਣਾ।
ਇਹ ਦੋ ਆ।
ਇਹ ਕਢਾਇਆ ਸੀ ਪਹਿਲਾਂ,
ਘਰ ਜਾ ਕੇ ਖੋਲਾਂਗੇ।
ਕਹਿੰਦੀ ਆਹ ਹੀ ਲੈਣਾ ਲਾਲ ਰੰਗ ਦਾ।
ਇਹ ਵਾਲੀ ਪਾ ਲੈਣੀ ਫਾਟਕ ਮੇਰੇ ਕੋਲ। ਇਹਨੂੰ ਇਹਦੇ ਨਾਲ ਇਦਾਂ। ਲੋ ਜੀ, ਚੂੜਾ ਤੇ ਜੀ ਪਵਾਤਾ ਪ੍ਰੀਤ ਨੂੰ, ਠੀਕ ਆ? ਇਹ ਨਾ ਕਹੇ ਵੀ ਮੈਨੂੰ ਚੂੜਾ ਨਹੀਂ ਪਵਾ ਕੇ ਦਿੱਤਾ।
ਉਹ ਸਸਤਾ ਮਿਲ ਗਿਆ ਇੱਥੋਂ ਨਾਲੇ, ਹਨਾ?
ਮਨ ਹਾਂ, ਸਸਤਾ ਮਿਲੇਗਾ ਨਾਲੇ ਇੱਥੇ ਬਹੁਤ ਸਸਤਾ ਮਿਲ।
ਆਪਣੇ ਕਿੰਨੇ ਦਾ ਮਿਲਦਾ ਇਹ ਜਿਹੜਾ?
ਆਪਣਾ ਇਹੀ ਮਿਲਣਾ ਹੀ ਆਪਣੇ ਸੱਤ ਅੱਠ ਸੌ ਦਾ, ਇੱਥੋਂ ਮਿਲਿਆ ਢਾਈ ਸੌ ਦਾ। ਆਪਣੇ ਇੱਥੇ ਮਤਲਬ ਕਿੰਨਾ ਫਰਕ ਆ, ਕਿੱਥੇ ਸੱਤ ਸੌ, ਕਿੱਥੇ ਢਾਈ ਸੌ। ਠੀਕ ਆ।
ਦੁਕਾਨ ਦੇਖ ਲਓ, ਕਦੇ ਲੈਣਾ ਹੋਵੇ ਤਾਂ ਇੱਥੋਂ ਸਮਾਨ।
ਆ ਬਾਬੇ ਦੇ ਹੋਣਾ ਸਾਰੇ ਆ ਸਾਡੇ ਫੋਲੋਵਰ ਜਿੰਨੇ ਵੀ ਆ, ਆਪਾਂ ਇੱਥੇ ਲੈ ਲਿਆ ਚੂੜਾ, ਦੇਖ ਸਕਦੇ ਹੋ। ਭਾਈ ਉਹ
ਚਲੋ।
ਬਸ ਚੌਂਕ ਵਿੱਚ ਨਹੀਂ ਆਉਂਦਾ ਹੈ ਭਾਜੀ, ਇੱਕ ਮਿੰਟ ਦਿਓ। ਆ ਚੱਕੋ ਫੇਰ ਰੌਣਕਾਂ। ਆਂਟੀ ਨੇ ਪਛਾਣ ਲਿਆ ਸੀ। ਦਾਈ ਨਾ ਲੈ ਫੜਾ ਦੇ ਮੈਨੂੰ, ਦਿਖਾ ਲੈ।
ਬਾਲ ਬਹੁਤ ਆਉਂਦੇ ਨਾ ਬਾਹਰ ਸਾਰੇ। ਹਾਂ, ਮੁੰਡਾ ਸੋਹਣਾ ਲੱਗਦਾ।
ਚਲੋ ਆ ਜਾਓ। ਭਾਜੀ, ਆਪਾਂ ਮੱਥਾ ਟੇਕ ਲਿਆ ਆ ਨਾ ਭਾਜੀ, ਤੇ ਹੁਣ ਆਪਾਂ ਜਾਣਾ ਉੱਪਰ ਗੁਫਾ ਤੇ। ਤੇ ਮੱਥਾ ਟੇਕ ਕੇ ਇੱਧਰੋਂ ਵਿਹਲੇ ਹੋ ਗਏ ਆ। ਮੁੰਡਾ ਵੀ ਸਾਡਾ ਸੌਂ ਗਿਆ ਆ ਤੇ ਇੱਧਰ ਪ੍ਰੀਤ ਬੈਗ ਬੈਗ ਵੀ ਲੈ ਲਿਆ, ਹੈਂਡ ਬੈਗ, ਇੱਧਰ ਆਪਾਂ ਬੈਗ ਲੈ ਲਿਆ ਆ। ਤੇ ਰਸ਼ ਜਿਹੜਾ ਬਹੁਤ ਜ਼ਿਆਦਾ ਆ, ਬਾਕੀ ਬਹੁਤ ਵਧੀਆ ਲੱਗਾ ਨਾ। ਜਿੰਨੇ ਜਾਣੇ ਵੀ ਸਾਨੂੰ ਮਿਲੇ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਜਿਹੜੇ ਸੰਗਦੇ ਆ, ਉਹ ਸੰਗਿਆ ਨਾ ਕਰੋ, ਬੁਲਾ ਲਿਆ ਕਰੋ, ਠੀਕ ਨਹੀਂ ਭਾਜੀ?
ਅੱਜ ਮੇਰਾ ਭਰਾ ਕੇ ਬਾਬਾ ਤੇਰੀਆਂ ਮਿਹਰਾਂ ਕਰੇ ਮੇਰਾ ਦੁੱਧ ਦਾ ਮੇਰੀ ਕੰਨਿਆ ਤੇਰੀ ਸੀਸ ਲੱਗ ਤੇਰੀਆਂ ਮਿਹਰਾਂ ਕਰੇ ਮੇਰੇ ਬਾਬਾ ਤੇਰੀ
ਤੇ ਮੈਂ ਤੋਂ ਹੈ ਨਹੀਂ ਖੁੱਲੇ ਪੈਸੇ ਸੱਚੀ ਹੈ ਹੀ ਨਹੀਂ ਖੁੱਲੇ ਪੈਸੇ। ਹੈਗੇ ਦਸ ਰੁਪਏ ਖੁੱਲੇ ਪ੍ਰੀਤ ਤੋਂ? ਦਸ ਰੁਪਏ ਖੁੱਲੇ ਹੈਗੇ?
ਬੇੜੇ ਪਾਰ ਕਰੇ ਬਾਬਾ।
ਹਲੋ ਹਲੋ ਹਲੋ। ਤੇ ਆਪਣਾ ਇਹ ਜਿਹੜੇ ਸੰਗਦੇ ਹੁੰਦੇ ਆ ਵੀ ਉਹ ਸੰਗਿਆ ਨਾ ਕਰੋ, ਬੁਲਾ ਲਿਆ ਕਰੋ। ਬਟ ਸਾਡੇ ਵੱਲ ਜੇ ਕੋਈ ਦੇਖਦਾ, ਆਪਾਂ ਬੁਲਾ ਲਈਦਾ ਆ ਨਾ। ਆਪਣੇ 'ਚ ਕੋਈ ਇਦਾਂ ਦੀ, ਹਾਂ, ਆਪਣੇ 'ਚ ਕੋਈ ਇਦਾਂ ਦੀ ਹੈ ਨਹੀਂ ਉਹ ਆਕੜ।
ਜਿਹਦੇ ਵੱਲ ਸਾਡਾ ਧਿਆਨ ਨਹੀਂ ਜਾਂਦਾ ਉਹ ਫਿਰ।
ਬਾਕੀ ਜਿੱਥੇ ਤੁਹਾਨੂੰ ਸਭ ਨੂੰ ਅਹ, ਅਹ, ਸਾਡੀ ਕੋਈ ਗਲਤੀ ਲੱਗਦੀ ਹੁੰਦੀ ਹੈ, ਸਾਨੂੰ ਜ਼ਰੂਰ ਦੱਸਿਆ ਕਰੋ। ਭਾਵੇਂ ਫੇਸ ਟੂ ਫੇਸ ਦੱਸ ਦਿਆ ਕਰੋ, ਭਾਵੇਂ ਤੁਸੀਂ ਕਮੈਂਟਾਂ 'ਚ ਦੱਸ ਦਿਆ ਕਰੋ, ਦੱਸਿਆ ਜ਼ਰੂਰ ਕਰੋ, ਕਿਉਂਕਿ ਆਪਾਂ ਤੁਹਾਡੇ ਨਾਲ ਹੀ ਆ ਜੋ ਵੀ ਹੈ ਨਾ। ਤੁਸੀਂ ਸਾਰੇ ਜਣੇ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਲਵ you ਆ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਸਾਡੀ ਫੈਮਿਲੀ ਦੇ ਮੈਂਬਰ ਸਾਰੇ ਤੁਰੇ ਜਾਂਦੇ ਨੇ। ਦੇਖੋ, ਆਹ ਮਾਤਾ ਵੀ ਵਿਚਾਰੀ ਆਈ ਤੁਰ ਕੇ। ਮਾਤਾ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮੋਹਾ ਸਿਟੀ ਟਾਂਡਾ ਲਾਗੇ ਹੁਸ਼ਿਆਰਪੁਰ।
ਮੋਹਮ ਟਾਂਡੇ। ਅੱਛਾ, ਟਾਂਡੇ, ਟਾਂਡੇ ਤੋਂ। ਅਸੀਂ ਵੀ ਭੋਪਰ ਦੇ ਹੀ ਆ।
ਨਹੀਂ, ਮੋਹੇ ਦੇ।
ਅੱਛਾ, ਤੁਸੀਂ ਮੋਹੇ ਦੇ ਆ, ਠੀਕ ਆ। ਇੱਧਰ ਨੂੰ ਹੋ ਜਾ ਮਾੜਾ ਜਿਹਾ, ਟਰੱਕ ਆਉਂਦੇ ਆ ਪਿੱਛੇ। ਸੋ ਲੋ ਜੀ, ਕਰਦੇ ਆ ਗੱਲਬਾਤ, ਬਣੇ ਰਹੋ ਬਲੌਗ ਨਾਲ। Love you, thank you.
ਕੋਲਡ ਸਟੋਰ, ਸਾਰੇ ਖੀਰੇ ਆਪਣੇ ਕੋਲਡ ਸਟੋਰ 'ਚ ਲੱਗਦੇ ਆ ਤੇ ਏਸੀ ਲਾਤਾ ਹੋਇਆ ਆਪਾਂ, ਸਾਰੇ ਬਾਬੇ ਦੀ ਦੇਣ ਹੈ।
ਇੱਧਰ ਵੀ ਬਾਬੇ ਦੀ ਦੇਣ ਆ ਦੇਖੋ।
ਉਹ ਟੇਬਲ ਦਿੱਤੇ ਹੋਇਆ ਬੱਚਿਆਂ ਨੂੰ ਵਧੀਆ, ਧੋਣਾ ਨਾਲ ਹੈ, ਚਟਨੀ ਨਾਲ ਹੈ, ਉਹ ਪੂਤਨੇ ਵਾਲੀ ਚਟਨੀ ਹੈ, ਠੰਡੀ ਠੰਡੀ ਠਾਰ, ਮਜ਼ੇਦਾਰ,
ਆਰੇ ਠੰਡੀ ਠਾਰ ਅਮਰੀਕਾ ਕੈਨੇਡਾ ਵੀਜ਼ੇ ਫਰੀ ਆ।
ਠੰਡਾ ਠਾਰ ਮਜ਼ੇਦਾਰ, ਇੰਗਲੈਂਡ ਅਮਰੀਕਾ ਬਾਬਾ ਨਾਲ ਵੀਜ਼ਾ ਫਰੀ ਠੰਡੇ।
ਬਹੁਤ ਸੋਹਣਾ ਯਾਰ।
ਆਏ ਆਏ ਆਏ, ਖੀਰਾ ਖੀਰਾ, ਠੰਡਾ ਖੀਰਾ, ਪਹਾੜੀ ਖੀਰਾ, ਚੁੰਨੀ ਵਾਲੇ ਖੀਰੇ, ਆਏ ਖੀਰਾ ਮਸਾਲੇਦਾਰ।
ਲੋ ਭਾਈ ਖਾਓ।
ਇਹ ਭਾਈ ਹੁਣੀ ਆਪਣੇ ਜਦੋਂ ਬਾਬਾ
ਭਾਜੀ ਕਿੱਥੇ ਹੋਏ ਆ?
ਥੋੜੇ ਬਹੁਤ ਭਾਈ ਭੋਗ ਪਰ ਪਾਣੀ ਦੀ ਬੋਤਲ ਆਪਾਂ ਲੈ ਲਈ ਆ।
ਸ਼ਾਹ ਤਲਾਈ ਤੋਂ ਆਉਂਦੇ ਆ ਆਪਾਂ, ਆਓ ਪਾਣੀ ਦੀ ਬੋਤਲ। ਜਦੋਂ ਸ਼ਾਹ ਤਲਾਈ ਤੋਂ ਆਉਂਦੇ ਆ ਆਪਾਂ ਆ ਬਾਬਾ ਜੀ ਦੀ ਗੁਫਾ ਦੇ ਕੋਲ ਇਹਨਾਂ ਦੀ ਦੁਕਾਨ ਆ।
ਇਹ ਲਓ ਠੰਡਾ ਭਾਜੀ, ਠੰਡਾ ਲਓ, ਉਹ ਗਰਮ ਹੈ।
ਜੇ ਕਿਸੇ ਨੇ ਖੀਰੇ ਖਾਣੇ ਹੋਣ ਤਾਂ ਇੱਥੋਂ ਖਾ ਸਕਦਾ ਭਾਜੀ ਹੁਣਾਂ ਕੋਲ, ਤੇ ਨਾਲੇ ਇਹਨਾਂ ਦੇ
ਬਹੁਤ ਵਧੀਆ ਪਾਣੀ ਵੀ ਠੰਡਾ ਨਾਲੇ ਵਧੀਆ ਬੋਲ ਬਾਣੀ ਵਧੀਆ।
ਇਹਨਾਂ ਦਾ ਗਾਉਣਾ ਵੀ ਜਿਹੜਾ ਸੁਣ ਸਕਦਾ।
ਆਪਣਾ ਹੀ ਭਾਈ YouTube channel ਆ।
ਇਧਰੋਂ ਹੀ ਚੱਲੇ ਹੁਣ ਜਿੱਧਰੋਂ ਆਏ ਆ।
ਬਲੌਗ ਬਲੌਗ ਬਣਾਉਂਦੇ ਆ, ਬਲੌਗ ਬਣਾਉਂਦੇ ਆ ਤੁਸੀਂ ਦੇਖੋ
ਬੂਟ ਪਾਉਂਦੇ ਆ ਅਸੀਂ ਉੱਥੇ।
ਹਾਂਜੀ, ਇਹ ਡਰਾਮੇ ਬਹੁਤ ਕਰਦਾ ਮਨਵੀਰ। ਹਾਂਜੀ, ਆਜੋ ਆਜੋ। ਲਓ ਜੀ, ਆ ਮੱਥਾ ਟੇਕ ਲਿਆ ਆਪਾਂ। ਹਾਂਜੀ ਹਾਂਜੀ ਹਾਂਜੀ, ਆਜੋ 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 ਆਜੋ। ਆਪਾਂ ਉੱਧਰ ਦੀ ਆਏ ਵਿੱਚ ਦੀ ਘੁੰਮ ਕੇ। ਹਾਂ, ਆ ਡੋਡੋ
ਪ੍ਰਸਾਦ ਆ ਗਿਆ ਜੀ।
ਇੱਥੇ ਹੀ ਆਪਾਂ ਭਾਈਚਾਰਾ ਜੀ।
ਆ ਤੁਹਾਡੀ ਇੱਧਰ ਠੀਕ ਆ, ਠੀਕ ਆ।
ਹਾਂਜੀ,
ਆਪਾਂ ਦੀਦੀ ਹੁਣੀ ਮਿਲੇ, ਇੱਥੇ ਦੇ ਹੀ ਆ ਤੇ ਆਪਣੀ ਇੱਧਰ ਸਰਾਂ ਦੀਦੀ ਹੁਣੀ, ਇੱਧਰ ਸ਼ੋਪ ਆ। ਤੇ ਦੀਦੀ ਕਹਿੰਦੇ ਵੀ ਅਸੀਂ ਸੋਚਦੇ ਸੀਗੇ ਵੀ ਕਦੋਂ ਆਉਣਗੇ, ਤੇ ਆਪਾਂ ਪਹੁੰਚ ਗਏ ਹੈ। ਕੌਣ?
ਰੋਜ਼ ਇਹਨਾਂ ਦਾ ਅਸੀਂ ਬਲੋਗ ਦੇਖਦੇ ਆ।
ਅੱਛਾ ਜੀ।
ਮਨਵੀਰ ਆਏ ਮੈਂ ਮੌਜਾਂ। ਮਨਵੀਰ ਆ ਦੇ ਮਨਵੀਰ।
ਵੀ ਜ਼ਿਆਦਾ ਮਨਵੀਰ।
ਅਹ ਮੰਮੀ, ਮੰਮਾ ਜੀ, ਮਨਵੀਰ ਨੂੰ ਲੈ ਕੇ ਆਏ ਉੱਧਰ ਮਿਲਾਣਾ। ਉਹ ਕਹਿੰਦਾ ਮਨਵੀਰ ਕਿੱਥੇ ਆ?
ਆ ਮੁੰਡਾ ਹੁਣ ਵੀ ਬਹੁਤ ਜ਼ਿਆਦਾ, ਉਹਨਾਂ ਦੀ ਬੇਟੀਆਂ ਵੀ ਬਹੁਤ ਜ਼ਿਆਦਾ। ਜਦ ਤੱਕ ਮੈਂ ਦੇਖਾਂ ਨਾ, ਮੈਂ ਕਿਹਾ ਇਹਨਾਂ ਦੇ ਬਲੋਗ ਆਏ ਨਹੀਂ ਇੱਕ ਦੋ ਦਿਨ, ਤੁਸੀਂ ਬਹੁਤ ਕਰਦੇ ਆਉਂਦੇ ਲੋਕੀ ਗਲਤ ਕਮੈਂਟ ਕਰਦੇ ਆ।
ਕਹਿੰਦਾ ਮਨਵੀਰ ਕਿੱਥੇ ਆ?
ਤਾਂ ਕਰਕੇ ਮੈਂ ਕਿਹਾ ਲੋਕਾਂ ਤੋਂ ਬਸ ਮੂੰਹ ਨਹੀਂ ਫੜਿਆ ਜਾਂਦਾ ਵੀ ਕੋਈ ਆਪਣੀ ਕੰਮ ਕਰਦਾ ਵਾ ਕੋਈ ਕਰ।
ਮੁੰਡਾ ਕਹਿੰਦਾ ਮਨਵੀਰ ਕਿੱਥੇ ਆ? ਇੱਥੇ ਇੱਥੇ ਦੀ ਆ।
ਹੋਰ ਠੀਕ ਆਂਟੀ ਜੀ?
ਉਹ ਮੈਨੂੰ ਡੋਡੋ।
ਵਧੀਆ ਜੀ, ਵਧੀਆ। ਰੋਜ਼ ਬਲੋਗ ਦੇਖਿਆ ਤੁਹਾਡਾ, ਉਹ ਡੇਲੀ ਬਾਬਾ ਜੀ ਆਏ ਹੋਟਲ ਤੋਂ ਮੁੜ ਕੇ ਗਏ ਸੀਗੇ, ਉਹ ਵੀ ਬਲੋਗ ਮੈਂ ਤੁਹਾਡਾ ਦੇਖਿਆ।
ਹਾਂਜੀ ਹਾਂਜੀ, ਉੱਥੋਂ ਮੁੜ ਗਏ ਆਪਾਂ।
ਮੈਂ ਕਿਹਾ ਬਾਬਾ ਜੀ ਤਾਂ ਗਏ ਪਰ ਸਾਨੂੰ ਮੈਂ ਕਿਹਾ ਮਿਲਿਆ ਨਹੀਂ। ਉਹ ਵੀ ਮੈਂ ਦੋ ਦਿਨ ਸੋਚਦੀ ਚਾਹ ਤੇ ਮੈਂ ਤੁਹਾਨੂੰ ਦੇਖ ਲਿਆ, ਮੈਂ ਕਿਹਾ ਭਾਜੀ ਨੇ।
ਅਚਾਨਕ ਅਸੀਂ ਉੱਥੇ ਚੱਲੇ ਸੀ, ਫਿਰ ਅਸੀਂ ਫੇਰ ਚੱਲੇ, ਫੇਰ ਮੁੜ ਕੇ ਆਏ ਆ। ਹਾਂਜੀ ਹਾਂਜੀ, ਇਹ ਵੈਸੇ।
ਮੈਂ ਵੀ ਬੋਲੋ ਆ ਗਿਆ।
ਹਾਂਜੀ ਭਾਈ, ਕੀ ਹਾਲ ਚਾਲ?
ਹਾਂਜੀ, ਜੈ ਬਾਬੇ ਦੀ ਸਾਰਿਆਂ ਨੂੰ, ਜੈ ਬਾਬੇ ਦੀ ਜੀ ਸਾਰਿਆਂ ਨੂੰ।
ਜੈ ਬਾਬਾ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਬਾਬਾ ਜੀ ਦੇ ਚਾਹਣ ਵਾਲੇ ਆ, ਬਾਬਾ ਜੀ ਦੀ ਸੰਗਤ ਆ, ਪੌਣਾਹਾਰੀ ਬਾਬਾ ਜੀ ਦੀ, ਸਾਡਾ ਚੈਨਲ ਆ ਰੰਗੜ ਬਾਦਸ਼ਾਹ ਟੀਵੀ, ਉਹਨੂੰ ਪਲੀਜ਼ ਫੋਲੋ ਤੇ ਸਬਸਕ੍ਰਾਈਬ ਕਰਿਓ। ਸਾਡੇ ਗੁਰੂ ਮਹਾਰਾਜ ਦਾ ਚੈਨਲ ਆ, ਉਹਦੇ ਤੇ ਤੁਹਾਨੂੰ ਸਾਡੇ ਕੈਨੇਡਾ ਦੇ, ਆਸਟ੍ਰੇਲੀਆ ਦੇ ਤੇ ਬੰਗਿਆਂ ਦੇ ਤੇ ਸ਼ਾਹ ਤਲਾਈਆਂ ਦੇ ਜਿੰਨੇ ਵੀ ਕ- ਪ੍ਰੋਗਰਾਮ ਆ, ਜਿੰਨੀ ਵੀ ਚੌਂਕੀਆਂ ਆ, ਲਾਈਵ ਚੌਂਕੀਆਂ ਆ, ਜਾਂ ਜਿੰਨੀਆਂ ਵੀ ਨਵੀਆਂ ਨਵੀਆਂ ਭੇਟਾਂ ਪਿਰਤੀ ਸਿੱਲੋ ਦੀਆਂ ਸੁਣਨ ਲਈ, ਸਰਦਾਰ ਅਲੀ ਦੀਆਂ ਸੁਣਨ ਲਈ, ਪਲੀਜ਼ ਉਹਨੂੰ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ। ਜੈ ਬਾਬਾ ਜੀ ਦੀ ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ, ਠੀਕ ਹੈ ਭਾਈ? ਤੇ।